ਕਹਿੰਦੇ ਨੇ ਕਿ ਅਕਾਲ ਤਖਤ ਸਿੱਖ ਕੌਮ ਦੀ ਸਰਮੋਰ ਅਦਾਲਤ ਹੈ। ਅਕਾਲ ਤਖਤ ਮਹਾਨ ਸੀ, ਮਹਾਨ ਹੈ ਅਤੇ ਮਹਾਨ ਰਹੇਗਾ। ਮਗਰ ਕਈ ਵਾਰ ਅਕਾਲ ਤਖਤ ਤੇ ਬੈਠੇ ਅਹੁਦੇਦਾਰਾਂ ਵੱਲੋਂ ਕੀਤੇ ਹੋਏ ਫੈਸਲਿਆਂ ਨੂੰ ਅਣਦੇਖਾ ਕੀਤਾ ਜਾਂਦਾ ਹੈ। ਕਿਹਦੇ ਵੱਲੋਂ ਕੀਤਾ ਜਾਂਦਾ ਹੈ? ਅਕਾਲ ਤਖਤ ਤੇ ਹੀ ਬੈਠੇ ਹੋਏ ਦੂਜੇ ਅਹੁਦੇਦਾਰਾਂ ਵੱਲੋਂ। ਤੁਸੀਂ ਦੇਖ ਰਹੇ ਹੋ AAPSI SAANJH TV ਤੇ ਮੈਂ ਹਾਂ ਤੁਹਾਡਾ ਤੇਜਿੰਦਰਪਾਲ ਸਿੰਘ। ਅੱਜ ਇੱਕ ਐਸੇ ਮੁੱਦੇ ਦੇ ਉੱਤੇ ਗੱਲ ਕਰਨ ਲਈ ਆਪ ਜੀ ਦੇ ਸਾਹਮਣੇ ਆਇਆ ਹਾਂ। ਗੱਲ ਕਰ ਰਿਹਾ ਹਾਂ ਅੱਜ ਤੋਂ ਕੁਝ ਦਿਨ ਪਹਿਲਾਂ, ਯਾਨੀ ਗਿਆਰਾਂ ਔਰ ਬਾਰਾਂ ਅਪ੍ਰੈਲ ਦੀਆਂ ਅਖਬਾਰਾਂ ਦੀ। ਕੁਝ ਅਖਬਾਰਾਂ ਦੇ ਵਿੱਚ ਇੱਕ ਐਸਾ ਮਸਲਾ ਉਜਾਗਰ ਹੋਇਆ, ਜਿਵੇਂ ਤੁਸੀਂ ਜਾਣਦੇ ਹੋ ਕਿ ਨੌਂ ਅਪ੍ਰੈਲ ਨੂੰ ਵੀਹ ਸੌ ਚੌਵੀ, ਨੌਂ ਅਪ੍ਰੈਲ ਵੀਹ ਸੌ ਚੌਵੀ ਨੂੰ ਅਕਾਲ ਤਖਤ ਵੱਲੋਂ ਇੱਕ ਹੁਕਮ ਜਾਰੀ ਹੁੰਦਾ ਹੈ, ਜਿਹੜਾ ਕਿ ਆਮ ਤੌਰ ਤੇ ਨਿਤਾ ਪ੍ਰਤੀ ਕੀਤਾ ਜਾਂਦਾ ਹੈ ਜਦੋਂ ਵੀ ਕੋਈ ਸਿੱਖ ਕੌਮ ਦਾ ਕੋਈ ਵੱਡਾ ਤਿਉਹਾਰ ਸਾਹਮਣੇ ਆਉਂਦਾ ਹੈ। ਖਾਲਸਾ ਸਾਜਨਾ ਦਿਵਸ, ਹੋਲਾ ਮਹੱਲਾ ਦੇ ਮੌਕੇ ਤੇ ਇੱਕ ਤਖਤ ਵੱਲੋਂ ਇੱਕ ਹੁਕਮ ਜਾਰੀ ਹੁੰਦਾ ਹੈ ਕਿ ਸਾਰੇ ਹੀ ਜਿਹੜੇ ਸਿੱਖ ਜਗਤ ਹੈ ਉਹ ਆਪਣੇ ਘਰਾਂ ਦੇ ਉੱਤੇ ਨਿਸ਼ਾਨ ਸਾਹਿਬ ਜਿਹੜਾ ਹੈ, ਖਾਲਸੇ ਨਿਸ਼ਾਨ ਜਿਹੜਾ ਹੈ ਉਹ ਫਹਿਰਾਏ। ਗੱਲ ਇੱਥੇ ਤੱਕ ਨਹੀਂ, ਗੱਲ ਉੱਥੇ ਆਉਂਦੀ ਹੈ ਜਦੋਂ ਉਹਦੇ ਵਿੱਚ ਬੈਠੇ ਹੋਏ ਪੰਜ ਸਿੰਘ ਸਾਹਿਬਾਨ ਦੀ ਗੱਲ ਚੱਲਦੀ ਹੈ। ਉਹਨਾਂ ਦੇ ਵਿੱਚੋਂ ਸਿੰਘ ਸਾਹਿਬਾਨ ਦੇ ਨਾਲ ਦੋ ਸਿੰਘ ਸਾਹਿਬਾਨ ਐਸੇ ਸਨ ਜਿਨ੍ਹਾਂ ਦੇ ਵਿੱਚੋਂ ਇੱਕ ਜਿਹੜੇ ਸਾਬਕਾ ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਸਨ ਅਤੇ ਦੂਜੇ ਹੀ ਪਾਸੇ ਇੱਕ ਬੰਨੇ ਬੈਠੇ ਗਿਆਨੀ ਹੈੱਡ ਗ੍ਰੰਥੀ, ਐਡੀਸ਼ਨਲ ਹੈੱਡ ਗ੍ਰੰਥੀ ਜੋ ਕਿ ਪਟਨਾ ਸਾਹਿਬ ਦੇ ਗੁਰਦਿਆਲ ਸਿੰਘ ਹਨ। ਗੌਰ ਤਲਬ ਹੈ ਕਿ ਗੁਰਦਿਆਲ ਸਿੰਘ ਉਹ ਸ਼ਖਸ ਹਨ ਜਿਨ੍ਹਾਂ ਨੂੰ ਛੇ ਬਾਰਾਂ ਵੀਹ ਸੌ ਬਾਈ ਯਾਨੀ ਕਿ ਛੇ ਦਸੰਬਰ ਵੀਹ ਸੌ ਬਾਈ ਨੂੰ ਅਕਾਲ ਤਖਤ ਵੱਲੋਂ ਇੱਕ ਹੁਕਮਨਾਮਾ ਜਾਰੀ ਕਰਕੇ ਸਾਜ਼ਿਸ਼ਕਰਤਾ ਜੋ ਕਿ ਪਟਨਾ ਸਾਹਿਬ ਤੋਂ ਜਦੋਂ ਅਕਾਲ ਤਖਤ ਤੱਕ ਪਹੁੰਚ ਕੀਤੀ ਜਾਂਦੀ ਹੈ ਸੰਗਤਾਂ ਵੱਲੋਂ, ਜਿੱਥੇ ਕਿ ਕਿਹਾ ਜਾਂਦਾ ਹੈ ਕਿ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਮਰਿਆਦਾ ਦੇ ਉਲਟ ਕੰਮ ਕੀਤਾ ਜਾ ਰਿਹਾ ਹੈ, ਉਹਨਾਂ ਦੇ ਵਿੱਚੋਂ ਜਿਨ੍ਹਾਂ ਦੇ ਨਾਮ ਆਉਂਦੇ ਹਨ ਉਹ ਪਟਨਾ ਸਾਹਿਬ ਦੀ ਜਿਹੜੀ ਕਮੇਟੀ ਅਤੇ ਪਟਨਾ ਸਾਹਿਬ ਦੇ ਜਿਹੜੇ ਅਹੁਦੇਦਾਰ ਸਨ ਉਹਨਾਂ ਨੂੰ ਉੱਥੇ ਹੁਕਮਨਾਮਾ ਜਾਰੀ ਕਰਕੇ, ਜਿਸ ਦੀ ਕਿ ਵੀਡੀਓਗ੍ਰਾਫੀ ਵੀ ਛੇ ਦਸੰਬਰ, ਮੈਂ ਫਿਰ ਤੋਂ ਡੇਟ ਬੋਲ ਦਵਾਂ, ਛੇ ਦਸੰਬਰ ਵੀਹ ਸੌ ਬਾਈ ਨੂੰ ਇੱਕ ਹੁਕਮਨਾਮਾ ਜਾਰੀ ਹੁੰਦਾ ਹੈ। ਉਸ ਹੁਕਮਨਾਮੇ ਦੇ ਵਿੱਚ, ਜਿਹਦੀ ਮੈਂ ਕਾਪੀ ਵੀ ਜਿਹੜੀ ਹੈ ਤੁਹਾਡੇ ਨਾਲ ਦੇ ਨਾਲ ਹੀ ਤੁਹਾਨੂੰ ਸਕਰੀਨ ਤੇ ਵੀ ਦਿਖਾ ਰਿਹਾ ਹਾਂ, ਉਸ ਹੁਕਮਨਾਮੇ ਦੇ ਵਿੱਚ ਸਾਫ਼ ਤੌਰ ਤੇ ਗਿਆਨੀ ਗੁਰ ਜੋ ਗੁਰਦਿਆਲ ਸਿੰਘ ਹੈ ਕਿ ਉਹਨੂੰ ਜੋ ਤਖਤ ਸ੍ਰੀ ਪਟਨਾ ਸਾਹਿਬ ਤੋਂ ਹਟਾ ਕੇ ਕਿਸੇ ਦੂਜੇ ਗੁਰਦੁਆਰੇ ਦੇ ਵਿੱਚ ਫੌਰੀ ਤੌਰ ਤੇ ਭੇਜਿਆ ਜਾਏ, ਕਿਉਂਕਿ ਉਹਨਾਂ ਨੂੰ ਉਸ ਮਰਿਆਦਾ ਦੀ ਉਲੰਘਣਾ ਕਰਨ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਮੰਨਿਆ ਜਾਂਦਾ ਹੈ।
ਇੱਕ ਭਾਈ ਗੁਰਦਿਆਲ ਸਿੰਘ ਜਿਹੜਾ ਉੱਥੇ ਗ੍ਰੰਥੀ ਦੀ ਜਾਂ ਮੀਤ ਗ੍ਰੰਥੀ ਦੀ ਤੁਰੰਤ ਜਿਹੜਾ ਉੱਥੋਂ ਤਬਦੀਲ ਕੀਤਾ ਜਾਏ, ਕਿਉਂਕਿ ਸਾਡੇ ਧਿਆਨ 'ਚ ਆਇਆ ਹੈ ਕਿ ਮੁੱਖ ਜਿਹੜਾ ਸਾਜ਼ਿਸ਼ ਕਰਤਾ ਜਾਂ ਸਾਰੀਆਂ ਜਿਹੜੀਆਂ ਗੇਮ ਪਲਾਨ ਕਰਨ ਵਾਲਾ ਜਿਹੜਾ ਇਹ ਵਿਅਕਤੀ ਹੈ, ਜਿਹਨੇ ਤਖਤ ਸਾਹਿਬ ਦੇ ਪ੍ਰਬੰਧ ਦੀ ਮਰਿਆਦਾ ਨੂੰ ਜਿਹੜਾ ਵਿਗਾੜ ਰੱਖਿਆ।
ਤੁਹਾਨੂੰ ਦੱਸ ਦਈਏ ਕਿ ਉਹ ਜੋ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਲਿਆ ਗਿਆ ਸੀ, ਜਿਹੜਾ ਆਦੇਸ਼ ਦਿੱਤਾ ਗਿਆ ਸੀ, ਉਹਦੇ ਵਿੱਚ ਉਸ ਆਦੇਸ਼ ਦੇ ਵਿੱਚ ਇੱਕ ਜੋ ਭਾਈ ਬਲਦੇਵ ਸਿੰਘ, ਜੋ ਉਸ ਵੇਲੇ ਦੇ ਐਡੀਸ਼ਨਲ ਹੈੱਡ ਗ੍ਰੰਥੀ ਸਨ, ਉਹਨਾਂ ਦੇ ਲਈ ਵੀ ਇੱਕ ਆਦੇਸ਼ ਜੋ ਪੈਰਾ ਜਿਹੜਾ ਸੀ ਉਹ ਸਪੈਸ਼ਲ ਲਿਖਿਆ ਗਿਆ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਭਾਈ ਬਲਦੇਵ ਸਿੰਘ ਦੇ ਕੋਲੋਂ ਪੰਜ ਸਿੰਘ ਸਾਹਿਬਾਨ ਜੋ ਹਨ ਉਹ ਜ਼ੁਬਾਨੀ ਪਾਠ ਜਿਹੜਾ ਹੈ ਜੋ ਨਿਤਨੇਮ ਦਾ ਜਾਂ ਗੁਰਬਾਣੀ ਦਾ ਉਹ ਸੁਣਨ, ਕਿਉਂਕਿ ਇਹ ਵੀ ਅਟਕਲਾਂ ਲਗਾਈਆਂ ਜਾਂਦੀਆਂ ਸਨ। ਇਹ ਵੀ ਇੱਕ ਜੋ ਸ਼ਿਕਾਇਤ ਕੀਤੀ ਗਈ ਸੀ ਕਿ ਜੋ ਭਾਈ ਬਲਦੇਵ ਸਿੰਘ ਹੈ ਉਸ ਨੂੰ ਜ਼ੁਬਾਨੀ ਪਾਠ ਨਹੀਂ ਆਉਂਦਾ, ਔਰ ਅਗਰ ਪੰਜ ਸਿੰਘ ਸਾਹਿਬਾਨ ਨੂੰ ਇਹ ਕਿਹਾ ਗਿਆ ਸੀ ਕਿ ਭਾਈ ਬਲਦੇਵ ਸਿੰਘ ਦਾ ਜੋ ਹੈ ਉਹ ਜ਼ੁਬਾਨੀ ਪਾਠ ਸੁਣਿਆ ਜਾਵੇ ਅਤੇ ਉਸ ਦੀ ਵੀਡੀਓਗ੍ਰਾਫੀ ਕਰਕੇ ਤੇ ਸਾਨੂੰ ਭੇਜੀ ਜਾਵੇ, ਤਾਂ ਜੋ ਅਗਰ ਕਿਤੇ ਉਹ ਪਾਠ ਨਹੀਂ ਸੁਣਾ ਸਕਦੇ ਤਾਂ ਉਹਨਾਂ ਨੂੰ ਕਿਸੇ ਵੀ ਪੰਜ ਸਿੰਘ ਸਾਹਿਬਾਨਾਂ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਨਾ ਦਿੱਤੀ ਜਾਵੇ।
ਭਾਈ ਬਲਦੇਵ ਸਿੰਘ ਜਿਹੜੇ ਉੱਥੇ ਇਸ ਵਕਤ ਐਡੀਸ਼ਨਲ ਹੈੱਡ ਗ੍ਰੰਥੀ ਦੀ ਸੇਵਾ ਕਰ ਰਹੇ, ਔਰ ਹੈਰਾਨੀ ਦੀ ਗੱਲ ਹੈ ਕਿ ਪੰਜ ਪਿਆਰੇ ਸਾਹਿਬਾਨ ਦੇ ਵਿੱਚ ਵੀ ਸ਼ਾਮਲ ਹੁੰਦੇ ਆ। ਸਾਡੇ ਕੋਲ ਜਿਹੜੀ ਸ਼ਿਕਾਇਤ ਪੁੱਜੀ ਹੈ ਕਿ ਪੰਜ ਬਾਣੀਆਂ ਜਿਹੜੀਆਂ ਨੇ ਉਹ ਜ਼ੁਬਾਨੀ ਕੰਠ ਨਹੀਂ ਹੈ। ਜੇ ਉਹਨੇ ਪਾਠ ਸੁਣਾਇਆ ਤੇ ਉਹ ਪੰਜ ਪਿਆਰੇ ਸਾਹਿਬਾਨ ਦੇ ਵਿੱਚ ਸੇਵਾ ਕਰਨ ਦੇ ਅਧਿਕਾਰੀ ਹੋਣਗੇ।
ਹੁਣ ਗੌਰ ਤਲਬ ਹੈ ਕਿ ਗਿਆਨੀ ਇਕਬਾਲ ਸਿੰਘ ਨੂੰ ਜਦੋਂ ਕਿ ਤਨਖਾਹੀਆ ਘੋਸ਼ਿਤ ਕਰਕੇ ਉਹਨੂੰ ਪੰਥ ਚੋਂ ਛੇਕ ਦਿੱਤਾ ਜਾਂਦਾ ਹੈ। ਹੁਣ ਇੱਥੇ ਪੰਥ ਤੋਂ ਛੇਕਣ ਦੀਆਂ ਵੀ ਦੋ ਗੱਲਾਂ ਆਉਂਦੀਆਂ ਹਨ। ਪੰਥ ਤੋਂ ਛੇਕਿਆ ਜਾਂਦਾ ਹੈ ਮਰਿਆਦਾ ਦੀ ਉਲੰਘਣਾ ਦੇ ਲਈ, ਉਲੰਘਣਾ ਉਲੰਘਣਾ ਕਰਨ ਕਰਕੇ। ਇਸੇ ਤਰੀਕੇ ਦੇ ਨਾਲ ਇੱਕ ਹੋਰ ਅਕਾਲ ਤਖਤ ਦੇ ਜਥੇਦਾਰ ਨੂੰ ਵੀ, ਜੋ ਸਾਬਕਾ ਜਥੇਦਾਰ ਸਨ, ਉਹਨਾਂ ਨੂੰ ਵੀ ਪੰਥ ਤੋਂ ਛੇਕਿਆ ਗਿਆ ਸੀ, ਪ੍ਰੋਫੈਸਰ ਦਰਸ਼ਨ ਸਿੰਘ। ਪਿਛਲੇ ਦਿਨੀ ਜਦੋਂ ਪ੍ਰੋਫੈਸਰ ਦਰਸ਼ਨ ਸਿੰਘ ਜੰਮੂ ਦੇ ਇਲਾਕੇ ਦੇ ਵਿੱਚ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਪ੍ਰੋਗਰਾਮ ਕਰਦੇ ਨੇ, ਇੱਕ ਸਮਾਗਮ ਕਰਦੇ ਨੇ, ਜੋ ਗੁਰਮਤਿ ਅਨੁਸਾਰ ਹੀ ਸੀ, ਜਾਂ ਫਿਰ ਉਹਨਾਂ ਦੀ ਜਿਹੜੀ ਸ਼ਿਕਾਇਤ ਹੈ ਅਕਾਲ ਤਖਤ ਨੂੰ ਜਾਂਦੀ ਹੈ, ਤਾਂ ਪੰਥ ਤੋਂ ਛੇਕੇ ਹੋਣ ਦੇ ਕਾਰਨ ਉਹਨਾਂ ਦੇ ਖਿਲਾਫ ਸ਼ਿਕਾਇਤ ਦੇ ਉੱਤੇ ਫੌਰੀ ਤੌਰ ਤੇ ਕਾਰਵਾਈ ਕਰਕੇ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਨੂੰ ਸਪਸ਼ਟੀਕਰਨ ਮੰਗਿਆ ਜਾਂਦਾ ਹੈ। ਗੱਲ ਇਹ ਨਹੀਂ ਹੈ, ਗੱਲ ਇਹ ਹੈ ਕਿ ਜਦੋਂ ਅਕਾਲ ਤਖਤ ਵੱਲੋਂ ਹੋਏ ਫੈਸਲਿਆਂ ਦੇ ਉੱਤੇ ਵਿਤਕਰਾ ਕੀਤਾ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗਿਆਨੀ ਇਕਬਾਲ ਸਿੰਘ, ਜਿਨ੍ਹਾਂ ਨੂੰ ਪੰਥ ਤੋਂ ਛੇਕਿਆ ਗਿਆ ਸੀ, ਜੋ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਰਹੇ ਹਨ, ਮੁੱਖ ਸੇਵਾਦਾਰ ਰਹੇ ਹਨ, ਉਹਨਾਂ ਨੂੰ ਅਕਾਲ ਤਖਤ ਤੋਂ ਛੇਕਣ ਦੇ ਬਾਵਜੂਦ, ਬਿਨਾਂ ਮਾਫੀਨਾਮਾ ਮਿਲਣ ਦੇ ਬਾਵਜੂਦ, ਜੋ ਉੱਥੇ ਦੇ ਇਸ ਵੇਲੇ ਦੇ ਪ੍ਰਧਾਨ, ਜਿਨ੍ਹਾਂ ਦਾ ਨਾਮ ਜਗਜੋਤ ਸਿੰਘ ਜਗਜੋਤ ਸਿੰਘ ਸੋਹੀ ਕਰਕੇ ਇੱਕ ਟਰਾਂਸਪੋਰਟਰ ਹਨ, ਜਗਜੋਤ ਸਿੰਘ ਦੇ ਬਾਰੇ ਵਿੱਚ ਵੀ ਕਾਫੀ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਹਨ। ਇੱਕ ਕਿ ਉਹ ਬੇਅਮ੍ਰਿਤੀ ਹਨ, ਜਦ ਕਿ ਤੁਹਾਨੂੰ ਦੱਸ ਦਈਏ ਕਿ ਕਿਸੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੈਂਬਰ ਜਾਂ ਪ੍ਰਧਾਨ ਹੋਣਾ, ਜਿਵੇਂ ਕਿ ਅਕਾਲ ਤਖਤ ਤੋਂ ਵੀ ਇੱਕ ਇਹ ਜਿਹੜਾ ਹੈ ਹੁਕਮਨਾਮਾ ਜਾਰੀ ਹੋਇਆ ਹੈ ਕਿ ਕੋਈ ਵੀ ਬੇਅਮਰਤੀਆ ਨਹੀਂ ਹੋਣਾ ਚਾਹੀਦਾ, ਕਿਸੇ ਵੀ ਨਸ਼ੇ ਦਾ ਸੇਵਨ ਕਰਨ ਵਾਲਾ ਨਹੀਂ ਹੋਣਾ ਚਾਹੀਦਾ। ਮਗਰ ਇੱਕ ਬੇਅਮਰਤੀਏ ਨੂੰ ਡਿਸਟ੍ਰਿਕਟ ਜੱਜ ਜਿਹੜਾ ਹੈ ਉਹ ਪਟਨਾ ਦਾ ਡਿਸਟ੍ਰਿਕਟ ਦਾ, ਉਹ ਪ੍ਰਧਾਨ ਬਣਾ ਕੇ ਪੇਸ਼ ਕਰ ਦਿੰਦਾ ਹੈ ਔਰ ਉਹ ਸਾਰੇ ਹੀ ਜੋ ਤਖਤ ਦੇ ਮੈਂਬਰਾਂ ਹਨ ਅਤੇ ਅਕਾਲ ਤਖਤ ਨੂੰ ਉਸ ਨੂੰ ਮੰਨ ਲੈਂਦੇ ਹਨ। ਦੂਜੀ ਗੱਲ ਕਿ ਉਸ ਜਗਜੋਤ ਸਿੰਘ ਵੱਲੋਂ ਇੱਕ ਲੈਟਰ ਕੱਢਿਆ ਜਾਂਦਾ ਹੈ। ਹੈਰਾਨੀਜਨਕ ਗੱਲ ਤਾਂ ਉਸ ਵੇਲੇ ਹੁੰਦੀ ਹੈ ਜਦੋਂ ਜਗਜੋਤ ਸਿੰਘ ਸੋਹੀ ਇੱਕ ਲੈਟਰ ਕੱਢ ਕੇ ਇਹ ਕਹਿੰਦਾ ਹੈ ਕਿ ਗਿਆਨੀ ਇਕਬਾਲ ਸਿੰਘ, ਜਿਸ ਨੂੰ ਪੰਥ ਤੋਂ ਛੇਕਿਆ ਗਿਆ ਹੈ, ਉਸ ਨੂੰ ਤਖਤ ਸ੍ਰੀ ਪਟਨਾ ਸਾਹਿਬ ਵੱਲੋਂ, ਜਿਸ ਨੇ ਕਿ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਤੇ ਕੇਸ ਵੀ ਕੀਤੇ ਹੋਏ ਹਨ, ਨਾ ਹੀ ਉਸ ਨੂੰ ਹਜੇ ਤੱਕ ਅਕਾਲ ਤਖਤ ਤੋਂ ਮਾਫੀਨਾਮਾ ਮਿਲਿਆ ਹੈ, ਨਾ ਹੀ ਕੁਝ ਇਸ ਤਰ੍ਹਾਂ ਦਾ ਕੋਈ ਵੀ ਫੈਸਲਾ ਹੋਇਆ ਹੈ। ਉਸ ਗਿਆਨੀ ਕੇਵਲ ਸਿੰਘ ਦੇ ਖਾਤੇ ਦੇ ਵਿੱਚ ਇੱਕ ਲੈਟਰ ਲਿਖ ਕੇ ਕਿ ਇਸ ਗਿਆਨੀ ਇਕਬਾਲ ਸਿੰਘ ਦਾ ਹਿਸਾਬ ਕਿਤਾਬ ਕਰਕੇ ਉਹਦੇ ਖਾਤੇ ਦੇ ਵਿੱਚ ਵੀਹ ਲੱਖ ਰੁਪਈਆ ਪਾਇਆ ਜਾਏ। ਸੋਚਣ ਵਾਲੀ ਗੱਲ ਇਹ ਹੈ, ਇੱਕ ਥਾਂ ਪ੍ਰੋਫੈਸਰ ਦਰਸ਼ਨ ਸਿੰਘ ਦੇ ਪ੍ਰੋਗਰਾਮ ਹੋਣ ਤੇ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ ਕਿਉਂਕਿ ਉਹ ਤਨਖਾਹੀਏ ਹਨ, ਕਿਉਂਕਿ ਅਕਾਲ ਤਖਤ ਨੇ ਉਹਨਾਂ ਨੂੰ ਪੰਥ ਤੋਂ ਛੇਕਿਆ ਹੋਇਆ ਹੈ, ਅਤੇ ਦੂਜੇ ਬੰਨੇ ਗਿਆਨੀ ਇਕਬਾਲ ਸਿੰਘ ਸੇਮ ਉਸੇ ਤਰ੍ਹਾਂ ਹੀ ਪੰਥ ਤੋਂ ਛੇਕਿਆ ਗਿਆ ਬੰਦਾ, ਮਰਿਆਦਾ ਦੀ ਉਲੰਘਣਾ ਕਰਨ ਵਾਲਾ ਬੰਦਾ, ਉਹਦੇ ਖਾਤੇ ਵਿੱਚ ਉਸੇ ਤਖਤ ਦੇ ਖਾਤੇ ਦੇ ਵਿੱਚੋਂ, ਉਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚੋਂ ਵੀਹ ਲੱਖ ਰੁਪਈਆ ਪਾਇਆ ਜਾਂਦਾ ਹੈ। ਸਿਰਫ ਇੱਥੇ ਤੱਕ ਹੀ ਨਹੀਂ, ਕੁਝ ਕੁ ਸਮੇਂ ਬਾਅਦ, ਯਾਨੀ ਕਰੀਬ-ਕਰੀਬ ਇੱਕ ਮਹੀਨੇ ਦੇ ਬਾਅਦ ਜਗਜੋਤ ਸਿੰਘ ਸੋਹੀ ਦੇ ਵੱਲੋਂ ਹੀ ਇਹ ਕਿਹਾ ਜਾਂਦਾ ਹੈ ਕਿ ਗਿਆਰਾਂ ਲੱਖ ਰੁਪਈਆ ਜੋ ਗਿਆਨੀ ਇਕਬਾਲ ਸਿੰਘ ਦੇ ਖਾਤੇ ਦੇ ਵਿੱਚ ਆਰ ਟੀ ਜੀ ਐਸ ਵੀ ਕਰ ਦਿੱਤੀ ਜਾਵੇ। ਪਹਿਲਾਂ ਵੀਹ ਲੱਖ ਰੁਪਈਆ ਚੈੱਕ ਦੇ ਰਾਹੀਂ ਜਾਂਦਾ ਹੈ ਅਤੇ ਦੂਸਰਾ ਜੋ ਆਰ ਟੀ ਜੀ ਐਸ ਦੇ ਰਾਹੀਂ। ਇਹ ਕਿੱਥੋਂ ਦਾ ਇਨਸਾਫ ਹੈ? ਹੁਣ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਗੁਰਦਿਆਲ ਸਿੰਘ ਦੀ। ਗੁਰਦਿਆਲ ਸਿੰਘ ਦੇ ਬਾਰੇ ਵਿੱਚ ਉੱਥੋਂ ਦੇ ਇੱਕ ਨੁਮਾਇੰਦੇ ਜੋ ਅਕਾਲ ਪਟਨਾ ਸਾਹਿਬ ਤਖਤ ਦੇ ਵਿੱਚ ਇੱਕ ਮੁਲਾਜ਼ਮ ਹਨ, ਸੇਵਾਦਾਰ ਹਨ, ਜਿਹਦਾ ਨਾਮ ਬਲਰਾਮ ਸਿੰਘ ਦੱਸਿਆ ਜਾਂਦਾ ਹੈ, ਉਹ ਤਖਤ ਸ੍ਰੀ ਪਟਨਾ ਸਾਹਿਬ ਨਾਮ ਦੇ ਇੱਕ WhatsApp group ਦੇ ਵਿੱਚ ਓਪਨਲੀ ਲਿਖ ਕੇ ਪਾ ਰਹੇ ਹਨ ਕਿ ਕਿਉਂ ਗੁਰਦਿਆਲ ਸਿੰਘ ਨੂੰ ਹੈੱਡ ਐਡੀਸ਼ਨਲ ਹੈੱਡ ਗ੍ਰੰਥੀ ਜਿਹੜਾ ਹੈ ਤਖਤ ਸ੍ਰੀ ਪਟਨਾ ਸਾਹਿਬ ਦਾ ਬਣਾਇਆ ਗਿਆ ਹੈ, ਕਿਉਂਕਿ ਹਜੇ ਤੱਕ ਪਿਛਲੇ ਉਸਦੇ ਕਿਸੇ ਵੀ ਕੇਸ ਦਾ ਕੋਈ ਫੈਸਲਾ ਤੱਕ ਨਹੀਂ ਹੋਇਆ। ਇੱਥੋਂ ਤੱਕ ਕਿ ਡੋਪ ਟੈਸਟ ਜਾਂ ਨਸ਼ੇ ਦੇ ਟੈਸਟ, ਜਿਹਦੇ ਵਿੱਚ ਕਿ ਦੰਦਾਂ ਦਾ ਟੈਸਟ ਵੀ ਕਰਨ ਦੇ ਲਈ ਸਾਰੇ ਹੀ ਮੁਲਾਜ਼ਮਾਂ ਨੂੰ ਕਿਹਾ ਗਿਆ ਸੀ ਉਸ ਅਕਾਲ ਤਖਤ ਦੇ ਛੇ ਦਸੰਬਰ ਵੀਹ ਸੌ ਬਾਈ ਦੇ ਫੈਸਲੇ ਦੇ ਵਿੱਚ, ਪਰ ਇਸ ਵੇਲੇ ਤੱਕ ਉਸ ਅਕਾਲ ਤਖਤ ਦੇ ਫਰਮਾਨ ਦੇ ਉੱਤੇ ਬਿਲਕੁਲ ਵੀ ਪਹਿਰਾ ਨਹੀਂ ਦਿੱਤਾ ਗਿਆ, ਨਾ ਹੀ ਕਿਸੇ ਦਾ ਟੈਸਟ ਕਰਵਾ ਕੇ, ਮੈਡੀਕਲ ਟੈਸਟ ਕਰਵਾ ਕੇ ਮੁੜ ਕੇ ਅਕਾਲ ਤਖਤ ਨੂੰ ਕਾਪੀਆਂ ਭੇਜੀਆਂ ਗਈਆਂ, ਨਾ ਹੀ ਉਹਨਾਂ ਦੇ ਉੱਤੇ ਕੋਈ ਵੀ ਅਮਲ ਹੋਇਆ, ਕਿਉਂਕਿ ਕਿਹਾ ਜਾਂਦਾ ਰਿਹਾ ਹੈ ਕਿ ਕਮੇਟੀ ਦੇ ਵਿੱਚ ਜਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਮੁਲਾਜ਼ਮਾਂ ਦੇ ਵਿੱਚ ਜਾਂ ਅਹੁਦੇਦਾਰਾਂ ਦੇ ਵਿੱਚ ਕਈ ਐਸੇ ਹਨ ਜਿਹੜੇ ਕਿ ਨਸ਼ੇ ਦਾ ਸੇਵਨ ਕਰਦੇ ਹਨ। ਤੁਹਾਨੂੰ ਦੱਸ ਦਈਏ ਕਿ ਗੁਰਦਿਆਲ ਸਿੰਘ ਦੇ ਬਾਰੇ ਵਿੱਚ ਬਲਰਾਮ ਸਿੰਘ ਦਾ ਕਹਿਣਾ ਹੈ ਕਿ ਉਸ ਦੇ ਜਿਹੜੇ ਘਰ ਦੇ ਲੋਕੀ ਨੇ, ਉਹਨਾਂ ਦੇ ਵਿੱਚੋਂ ਵੀ ਕਈ ਜੋ ਬਜ਼ੁਰਗ ਨੇ ਜਾਂ ਦੂਸਰੇ ਨੇ, ਇੱਕ ਤਾਂ ਉਹ ਪਤਿਤ ਨੇ ਅਤੇ ਦੂਸਰਾ ਉਹ ਨਸ਼ੇ ਦਾ ਸੇਵਨ ਕਰਦੇ ਨੇ, ਯਾਨੀ ਕਿ ਤੰਬਾਕੂ ਦਾ ਸੇਵਨ ਕਰਦੇ ਹਨ। ਇੱਥੇ ਤੱਕ ਕਿ ਕਿਹਾ ਜਾਂਦਾ ਹੈ ਕਿ ਗੁਰਦਿਆਲ ਸਿੰਘ ਵੀ ਬਿਮਾਰ ਸੀ ਜਾਂ ਬਿਮਾਰ ਹੈ ਅਤੇ ਉਹ ਉਹਦੇ ਉੱਤੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਐਜ਼ ਏ ਐਡੀਸ਼ਨਲ ਹੈੱਡ ਗ੍ਰੰਥੀ ਡਿਊਟੀ ਦਿੰਦੇ ਹੋਏ ਨਾ ਨਹਾ ਕੇ ਜਾਣ ਦੇ ਵੀ ਇਲਜ਼ਾਮ ਲੱਗੇ ਹਨ। ਇਸ WhatsApp ਦੀ ਕਾਪੀ ਵੀ ਮੈਂ ਤੁਹਾਡੇ ਨਾਲ ਜੋ ਹੈ ਉਹ ਸ਼ੇਅਰ ਕਰ ਰਿਹਾ ਹਾਂ ਕਿ ਕਿਸ ਤਰ੍ਹਾਂ ਦੇ ਮੈਸੇਜ ਜਿਹੜੇ ਨੇ ਉਹ ਇਸ ਵੇਲੇ ਪਟਨਾ ਸਾਹਿਬ ਦੇ ਇਲਾਕੇ ਦੇ ਵਿੱਚ ਫੈਲ ਰਹੇ ਨੇ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਉਹੀ ਰਘਬੀਰ ਸਿੰਘ ਜੀ ਜਿਨ੍ਹਾਂ ਨੇ ਉਹ ਅੱਧਾ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਪੜ੍ਹ ਕੇ ਸੁਣਾਇਆ ਸੀ, ਉਹਨਾਂ ਨੇ ਹੀ ਉਸ ਗੁਰਦਿਆਲ ਸਿੰਘ ਜੋ ਐਡੀਸ਼ਨਲ ਹੈੱਡ ਗ੍ਰੰਥੀ ਹੈ ਉਹਨੂੰ ਉਸ ਪੰਜ ਸਿੰਘ ਸਾਹਿਬਾਨ ਦੀ ਕਮੇਟੀ ਦੇ ਵਿੱਚ ਸ਼ਾਮਲ ਕੀਤਾ, ਜਿਸ ਦੇ ਉੱਤੇ ਸਾਫ਼ ਤੌਰ ਤੇ ਇਲਜ਼ਾਮ ਲੱਗੇ ਸਨ ਅਤੇ ਫੈਸਲਾ ਆਇਆ ਸੀ ਅਕਾਲ ਤਖਤ ਦਾ ਕਿ ਇਹ ਗੁਰਦੁਆਰਾ ਜੋ ਪਟਨਾ ਸਾਹਿਬ ਦੇ ਵਿੱਚ ਤਖਤ ਦੇ ਵਿੱਚ ਜੋ ਮਰਿਆਦਾ ਦੀ ਉਲੰਘਣਾ ਹੁੰਦੀ ਹੈ, ਉਸ ਦਾ ਮੇਨ ਸਾਜ਼ਿਸ਼ਕਰਤਾ ਗੁਰਦਿਆਲ ਸਿੰਘ ਹੈ। ਫਿਰ ਇਹੋ ਜਿਹੇ ਬੰਦਿਆਂ ਨੂੰ ਕੌਮ ਦੇ ਹਿੱਤ ਦੇ ਵਿੱਚ ਫੈਸਲੇ ਕਰਨ ਵਾਲੇ ਪੰਜ ਸਿੰਘ ਸਾਹਿਬਾਨ ਦੇ ਵਿੱਚ ਕਿਵੇਂ ਬਿਠਾਇਆ ਗਿਆ? ਕੌਣ ਲੈ ਕੇ ਆਇਆ? ਕਿਸ ਦੇ ਦਬਾਅ ਥੱਲੇ ਗਿਆਨੀ ਰਘਬੀਰ ਸਿੰਘ ਜੀ ਇਸ ਤਰ੍ਹਾਂ ਦੇ ਕੰਮ ਕਰ ਰਹੇ ਹਨ? ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਤਿੰਨ ਚਾਰ ਦਿਨ ਪਹਿਲਾਂ ਪਟਨਾ ਸਾਹਿਬ ਦੀ ਇੱਕ ਅਖਬਾਰ ਨੇ ਵੀ ਖੁੱਲ੍ਹ ਕੇ ਇਸ ਚੀਜ਼ ਦਾ ਖੁਲਾਸਾ ਕੀਤਾ ਹੈ, ਜਿਸ ਦੀ ਤੁਹਾਨੂੰ ਜਿਹੜੀ ਕਟਿੰਗਸ ਹਨ ਉਹ ਅਸੀਂ ਨਾਲ ਦੇ ਨਾਲ ਦਿਖਾ ਰਹੇ ਹਾਂ। ਖੁੱਲ੍ਹ ਕੇ ਜਿਹੜਾ ਹੈ ਉਹ ਇਸ ਗੱਲ ਦਾ ਪੂਰਾ ਖੁਲਾਸਾ ਕੀਤਾ ਹੈ ਕਿ ਕਿਸ ਤਰੀਕੇ ਦੇ ਨਾਲ ਉੱਥੇ ਮਰਿਆਦਾ ਦੀ ਉਲੰਘਣਾ ਹੋ ਰਹੀ ਹੈ ਅਤੇ ਸੰਗਤਾਂ ਦੇ ਵਿੱਚ ਰੋਸ਼ ਹੈ ਕਿ ਇੱਕ ਉਹ ਬੰਦਾ ਜੋ ਸਾਜ਼ਿਸ਼ ਕਰਤਾ ਸੀ ਗੁਰਦਿਆਲ ਸਿੰਘ, ਉਸ ਨੂੰ ਜੋ ਹੈ ਪੰਜ ਸਿੰਘ ਸਾਹਿਬਾਨ ਦੀ ਉਸ ਕਮੇਟੀ ਦੇ ਵਿੱਚ ਜਿਹੜੀ ਕਿ ਕੌਮ ਦੇ ਪੰਥ ਦੇ ਹਿੱਤਾਂ ਦੇ ਫੈਸਲੇ ਲੈਂਦੀ ਹੈ, ਉਹਦੇ ਵਿੱਚ ਜਿਹੜੀ ਹੈ ਕਿਉਂ ਬਿਠਾਇਆ ਗਿਆ। ਜਦ ਗੁਰਦਿਆਲ ਸਿੰਘ ਨੂੰ ਇਸ ਬਾਰੇ ਚ ਮੀਡੀਆ ਨੇ ਪੁੱਛਿਆ ਤਾਂ ਗੁਰਦਿਆਲ ਸਿੰਘ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਇਹ ਜੋ ਸਵਾਲ ਦੇ ਜਵਾਬ ਹਨ ਉਹ ਮੈਂ ਨਹੀਂ, ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਤਖਤ ਸ੍ਰੀ ਅਕਾਲ ਸਾਹਿਬ ਅਕਾਲ ਤਖਤ ਸਾਹਿਬ ਉਹੀ ਦੇ ਸਕਦੇ ਹਨ। ਔਰ ਜਦ ਉਹਨਾਂ ਤੱਕ ਪਹੁੰਚ ਕੀਤੀ ਗਈ ਤਾਂ ਉਹਨਾਂ ਨੇ ਇਸ ਮੁੱਦੇ ਉੱਤੇ ਗੱਲ ਕਰਨ ਤੋਂ ਥੋੜਾ ਗੁਰੇਜ਼ ਕੀਤਾ। ਤਾਂ ਹੁਣ ਦੇਖਣਾ ਇਹ ਬਣਦਾ ਹੈ ਕਿ ਕਿਵੇਂ ਇਸ ਮਸਲੇ ਦਾ ਹੱਲ ਕੱਢਿਆ ਜਾਵੇਗਾ ਅਤੇ ਗੁਰਦਿਆਲ ਸਿੰਘ ਜਿਹਦੇ ਉੱਤੇ ਮੁੱਖ ਸਾਜ਼ਿਸ਼ਕਰਤਾ ਜੋ ਕਿ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਮਰਿਆਦਾ ਦੀਆਂ ਉਲੰਘਣਾ ਹੁੰਦੀਆਂ ਰਹੀਆਂ, ਉਹਨਾਂ ਦੇ ਵਿੱਚੋਂ ਉਸ ਨੂੰ ਮੁੱਖ ਸਾਜ਼ਿਸ਼ਕਰਤਾ ਜਿਹੜਾ ਹੈ ਘੋਸ਼ਿਤ ਕੀਤਾ ਗਿਆ ਸੀ। ਕਿਆ ਗੁਰਦਿਆਲ ਸਿੰਘ ਨੂੰ ਅਕਾਲ ਤਖਤ ਵੱਲੋਂ ਮਾਫੀਨਾਮਾ ਮਿਲ ਗਿਆ ਸੀ? ਤਾਂ ਦੇਖਣ ਵਾਲੀ ਗੱਲ ਇਹ ਬਣਦੀ ਹੈ ਕਿ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਜੀ ਹੁਣ ਇਸ ਮਾਮਲੇ ਨੂੰ ਕਿਸ ਤਰੀਕੇ ਦੇ ਨਾਲ ਲੈਂਦੇ ਹਨ ਅਤੇ ਇਸ ਦੇ ਉੱਤੇ ਕਿਸ ਤਰ੍ਹਾਂ ਦਾ ਫੈਸਲਾ ਲੈ ਕੇ ਸੰਗਤ ਨੂੰ ਜਿਹੜਾ ਹੈ ਸਾਰੀਆਂ ਗੱਲਾਂ ਤੋਂ ਜਾਣੂ ਕਰਾਉਂਦੇ ਹਨ।
ਕਿਉਂਕਿ ਸੰਗਤ ਦੇ ਦਿਲਾਂ ਦੇ ਵਿੱਚ, ਮਨਾਂ ਦੇ ਵਿੱਚ ਰੋਸ਼ ਹੈ ਕਿ ਇੱਕ ਬੇਅਮਰਤੀਆ ਕਿਵੇਂ ਤਖਤ ਸ੍ਰੀ ਪਟਨਾ ਸਾਹਿਬ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ ਬੈਠਾ ਹੈ ਅਤੇ ਕਿਵੇਂ ਉਸ ਪ੍ਰਧਾਨ ਨੇ ਇੱਕ ਛੇਕੇ ਹੋਏ ਗਿਆਨੀ ਇਕਬਾਲ ਸਿੰਘ ਨੂੰ, ਪੰਥ ਚੋਂ ਛੇਕੇ ਹੋਏ ਬੰਦੇ ਨੂੰ, ਤਨਖਾਹੀਏ ਬੰਦੇ ਨੂੰ ਇਕੱਤੀ ਲੱਖ ਰੁਪਈਆ, ਜਿਹਦੇ ਵਿੱਚੋਂ ਵੀਹ ਲੱਖ ਚੈੱਕ ਦੇ ਰਾਹੀਂ ਅਤੇ ਗਿਆਰਾਂ ਲੱਖ ਜਿਹੜਾ ਹੈ ਆਰ ਟੀ ਜੀ ਐਸ ਦੇ ਰਾਹੀਂ ਉਸ ਇਕਬਾਲ ਸਿੰਘ ਦੇ ਖਾਤੇ ਦੇ ਵਿੱਚ ਪਾਇਆ ਗਿਆ। ਕਿਆ ਇਸ ਦੀ ਛਾਣਬੀਨ ਕੀਤੀ ਜਾਵੇਗੀ ਕਿ ਇਹ ਕੌਮ ਦਾ ਪੈਸਾ, ਇਹ ਦਸਵੰਧ ਦਾ ਪੈਸਾ, ਇਹ ਜੋ ਸਿੱਖਾਂ ਦਾ ਪੈਸਾ, ਇਹ ਕਿਵੇਂ ਇੱਕ ਤਨਖਾਹੀਏ ਦੇ ਖਾਤੇ ਦੇ ਵਿੱਚ ਗਿਆ ਔਰ ਉਹ ਕਿਹੜਾ ਹਿਸਾਬ ਕਿਤਾਬ ਸੀ ਜਿਸ ਨੂੰ ਇੰਨੀ ਦੇਰ ਦੇ ਬਾਅਦ ਚੇਤਾ ਆਇਆ ਤੇ ਉਹਦੇ ਖਾਤੇ ਦੇ ਵਿੱਚ ਇਹ ਉਹਦਾ ਹਿਸਾਬ ਕਿਤਾਬ ਜਿਹੜਾ ਪਾਇਆ ਗਿਆ? ਕਿਆ ਇਸ ਤਰ੍ਹਾਂ ਦੇ ਹਿਸਾਬ ਕਿਤਾਬ ਹੋਰ ਵੀ ਤਨਖਾਹੀਆਂ ਦੇ ਨਾਲ ਕੀਤੇ ਜਾਂਦੇ ਹਨ? ਕਿਆ ਉਹਨਾਂ ਦੇ ਨਾਲ ਇਸੇ ਤਰ੍ਹਾਂ ਦਾ ਵਰਤਾਅ ਕੀਤਾ ਜਾਂਦਾ ਹੈ ਜਿਸ ਤਰ੍ਹਾਂ ਕਿ ਗਿਆਨੀ ਇਕਬਾਲ ਸਿੰਘ ਦੇ ਨਾਲ ਕੀਤਾ ਗਿਆ? ਇਹਦੇ ਉੱਤੇ ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੂੰ ਗੌਰ ਪਰ ਕਰਨਾ ਪਵੇਗਾ। ਇਹ ਸਾਰਾ ਮਾਮਲਾ ਜੋ ਉੱਠ ਕੇ ਬਾਰ-ਬਾਰ ਸਾਹਮਣੇ ਆ ਰਿਹਾ ਹੈ, ਇਹਦੇ ਉੱਤੇ ਸਾਹਮਣੇ ਆ ਕੇ ਸੰਗਤ ਦੇ ਰੂਬਰੂ ਹੋ ਕੇ ਗੱਲਾਂ ਕਹਿਣੀਆਂ ਚਾਹੀਦੀਆਂ ਹਨ, ਤਾਂ ਜੋ ਸੰਗਤ ਦੇ ਦਿਲਾਂ ਦੇ ਵਿੱਚ ਜੋ ਵੀ ਰੋਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਕਰਕੇ ਜਾਂ ਗੁਰਦਿਆਲ ਸਿੰਘ ਦੀ ਕਰਕੇ ਜਾਂ ਜਗਜੋਤ ਸਿੰਘ ਸੋਹੀ ਦੀ ਕਰਕੇ ਜਾਂ ਹੋਰ ਕਿਸੇ ਬੰਦੇ ਦੀ ਕਰਕੇ, ਉਹਨਾਂ ਦੇ ਬਾਰੇ 'ਚ ਖੁੱਲ੍ਹ ਕੇ ਗਿਆਨੀ ਰਘਬੀਰ ਸਿੰਘ ਜੀ ਨੂੰ ਸਾਹਮਣੇ ਆ ਕੇ ਸੰਗਤ ਦੇ ਰੂਬਰੂ ਹੋ ਕੇ ਦੱਸਣਾ ਪਵੇਗਾ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।